ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਕੋਲੇ ਜੀ ਪੇਸ਼ੈਂਟ ਆਏ ਨੇ ਬਰਾਸ ਪਿੰਡ ਤੋਂ, ਜਿਹੜਾ ਕਿ ਜ਼ਿਲ੍ਹਾ ਪਟਿਆਲੇ ਤੋਂ। ਇਹਨਾਂ ਨੂੰ 6-7 ਮਹੀਨਿਆਂ ਤੋਂ ਪ੍ਰੋਬਲਮ ਸੀ, ਲੱਤ ਦੇ ਵਿੱਚ ਦਰਦ ਰਹਿੰਦਾ ਸੀ ਲਗਾਤਾਰ। ਇਹਨਾਂ ਦਾ 2019 ਦੇ ਵਿੱਚ ਐਕਸੀਡੈਂਟ ਹੋਇਆ ਸੀ। ਐਕਸੀਡੈਂਟ ਹੋਣ ਤੋਂ ਬਾਅਦ 5-6 ਸਾਲਾਂ ਤੋਂ ਬਾਅਦ ਦਰਦ ਆਇਆ ਲੱਤ ਦੇ ਵਿੱਚ। ਦਰਦ ਇੰਨਾ ਜ਼ਿਆਦਾ ਸੀ ਕਿ ਨਾ ਤਾਂ ਬੈਠਿਆ ਜਾਂਦਾ ਸੀ, ਨਾ ਖੜਿਆ ਜਾਂਦਾ ਸੀ ਤੇ ਨਾ ਪਿਆ ਜਾਂਦਾ ਸੀ। ਇਹਨਾਂ ਨੂੰ ਸਾਡਾ ਥੈਰੇਪੀ ਬਾਰੇ ਪਤਾ ਲੱਗਿਆ। ਇਹਨਾਂ ਨੂੰ ਦੂਜਾ ਦਿਨ ਅੱਜ। ਆਜੋ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਪੇਸ਼ੈਂਟ ਨੂੰ ਕਿੰਨਾ ਕੁ ਫਰਕ ਲੱਗਿਆ ਬਿਨਾਂ ਦਵਾਈਆਂ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਪ੍ਰੋਬਲਮ ਸੀ ਤੁਹਾਨੂੰ?
ਲੱਤ 'ਚ ਦਰਦ ਰਹਿੰਦਾ ਵੀਰੇ ਹਰ ਟਾਈਮ।
ਠੀਕ ਹੈ।
ਪੈਣ ਵੇਲੇ, ਉੱਠਣ ਖੜਨ ਵੇਲੇ ਹਰ ਟਾਈਮ ਮਤਲਬ ਸੇਕਾ ਜਿਹਾ ਨਿਕਲਦਾ ਹੀ ਰਹਿੰਦਾ ਸੀਗਾ ਲੱਤ 'ਚ।
ਠੀਕ ਹੈ, ਉਧਰ ਦੇਖ ਕੇ ਗੱਲ ਕਰੋ। ਤੇ ਕਿੰਨਾ ਟਾਈਮ ਹੋ ਗਿਆ ਜੀ?
ਹੋ ਗਏ ਵੀਰੇ ਕਾਫੀ ਟਾਈਮ, 6-7 ਮਹੀਨਿਆਂ ਤੋਂ ਦਿੱਕਤ ਹੈ।
ਠੀਕ ਹੈ, ਤੇ ਮੇਰਾ ਕਿਵੇਂ ਪਤਾ ਲੱਗਿਆ ਤੁਹਾਨੂੰ?
ਹਾਂ, ਮੈਂ ਇੰਸਟਾ ਤੇ ਰੀਲ ਦੇਖੀ ਸੀ ਵੀਰੇ ਤੁਹਾਡੇ। ਹਾਂਜੀ, ਦੂਜਾ ਦਿਨ ਹੈ।
ਇੰਸਟਾਗ੍ਰਾਮ ਤੇ ਦੇਖਿਆ, ਠੀਕ ਹੈ। ਅੱਜ ਤੁਹਾਨੂੰ ਦੂਜਾ ਦਿਨ ਹੈ ਤੇ ਦੂਜੇ ਦਿਨ ਦੇ ਵਿੱਚ ਵੀਰੇ ਕਿੰਨਾ ਕੁ ਫਰਕ ਪਿਆ?
ਬਥੇਰਾ ਫਰਕ ਆ ਵੀਰੇ, ਵਧੀਆ ਨੀਂਦ ਆ ਰਹੀ ਆ।
100 ਦੇ ਵਿੱਚੋਂ ਕਿੰਨੇ ਪਰਸੈਂਟ ਲੱਗਦਾ? ਪਹਿਲਾਂ ਨੀਂਦ ਨਹੀਂ ਆਉਂਦੀ ਸੀ, ਹੁਣ ਨੀਂਦ ਵਧੀਆ ਆਉਂਦੀ ਹੈ?
60-70% ਫਰਕ ਆ ਵੀਰੇ। ਨਾ ਵੀਰੇ, ਜਮਾਂ ਵੀ ਨਹੀਂ। ਲੱਤ ਬੰਨ ਕੇ ਸੌਣਾ ਪੈਂਦਾ ਸੀ ਵੀਰੇ।
ਲੱਤ ਬੰਨ੍ਹ ਕੇ ਸੌਂਦੇ ਸੀ ਪਹਿਲਾਂ, ਹਨਾ? ਤੇ ਹੁਣ ਅੱਜ ਦੂਜਾ ਦਿਨ ਆ, ਦੂਜੇ ਦਿਨ ਚ 100 ਚੋਂ ਕਿੰਨੇ ਪਰਸੈਂਟ ਸਹੀ ਹੈ?
60-70% ਫਰਕ ਹੈ ਵੀਰੇ।
ਕੋਈ ਦਵਾਈ, ਕੋਈ ਬਾਰਾ, ਕੋਈ ਖਿੱਚ ਲਾਈ ਹੋਵੇ?
ਕੁਛ ਵੀ ਨਹੀਂ ਵੀਰੇ।
ਥੈਰੇਪੀ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਈ?
ਹਾਂ, ਨਾ ਵੀਰੇ ਨਾ।
ਸੰਤੁਸ਼ਟ ਹੋ ਚੰਗੀ ਤਰ੍ਹਾਂ? ਤੇ ਹੋਰ ਮਰੀਜ਼ਾਂ ਨੂੰ ਵੀ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਵਾਂਗੂ ਪ੍ਰੋਬਲਮ ਹੈ?
ਓਕੇ ਵੀਰੇ, ਸਹੀ ਗੱਲ। ਜ਼ਰੂਰ ਪਹੁੰਚੋ ਵੀਰੇ, ਜ਼ਰੂਰ ਪਹੁੰਚੋ ਵੀਰੇ ਇੱਥੇ, ਜਿਹਨੂੰ ਕੋਈ ਦੁੱਖ ਤਕਲੀਫ ਹੈ।
ਠੀਕ ਹੈ, ਸਤਿ ਸ੍ਰੀ ਅਕਾਲ ਵੀਰੇ।
ਓਕੇ ਜੀ।